ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਬੀਰ ਸਿੰਘ ਚੀਮਾ, ਚੇਅਰਮੈਨ ਦਸ਼ਮੇਸ਼ ਤਰਨਾ ਦਲ, 11 ਨਿਹੰਗ ਸਿੰਘ ਜਥੇਬੰਦੀਆਂ ਦੇ ਸਾਂਝੇ ਮੰਚ ਤੋਂ ਅੱਜ ਜੋ jandiala manjki ਦੇ ਵਿੱਚ Beadbi ਹੋਈ ਆ, ਉਹ 27, 28, 27 ਤਰੀਕ ਨੂੰ ਜਿਹੜੀ Beadbi ਹੋਈ ਆ, ਇੱਥੇ ਆਣ ਕੇ ਦੇਖਿਆ ਗਿਆ, ਰਾਤ ਦੇ ਸਿੰਘ ਸਾਡੇ ਇੱਥੇ ਆ, ਦੇਖਿਆ ਇਹ ਗਿਆ ਵੀ ਇੱਥੇ ਦੀ ਪ੍ਰਬੰਧਕ ਕਮੇਟੀ, ਇੱਥੇ ਦੇ ਹੋਰ ਆਗੂ ਸਾਹਿਬਾਨ ਜਿਨ੍ਹਾਂ ਦੀ ਗਲਤੀ ਪਾਈ ਗਈ ਹੈ, ਉਸ ਜਿਹਨੇ Beadbi ਕੀਤੀ ਹੈ ਉਹਨੇ ਬਕਾਇਦਾ ਇੱਥੇ ਜਿਹੜੇ ਪ੍ਰਸ਼ਾਦ ਪਿਆ ਸੀਗਾ ਉਹਦੇ ਵਿੱਚ ਉਹ ਹਿੱਟ ਜਿਹੜਾ ਮੱਛਰ ਮਾਰਨ ਵਾਲੀ ਦਵਾਈ ਵੀ ਪਾਈ ਗਈ ਹੈ। ਪੁਲਿਸ ਨੇ ਵੀ ਕਿਤੇ ਨਾ ਕਿਤੇ ਖਾਲੀ 95 ਦਾ ਪਰਚਾ ਕੱਟ ਕੇ, Beadbi ਦਾ ਪਰਚਾ ਕੱਟ ਕੇ ਟਾਲਣ ਦੀ ਕੋਸ਼ਿਸ਼ ਕੀਤੀ ਹੈ। ਤੇ ਮੈਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣੀ ਚਾਹੁੰਦਾ ਵੀ ਜੇ ਕੋਈ ਗਲਤੀ ਪਾਈ ਗਈ ਤੇ ਪੰਥ ਜਿਹੜਾ ਬਖਸ਼ੇਗਾ ਨਹੀਂ। ਅਸੀਂ ਪਹਿਲ ਕਾਨੂੰਨ ਨੂੰ ਦਿੰਨੇ ਆ, ਹਮੇਸ਼ਾ ਹੀ ਕਾਨੂੰਨ ਤੇ ਟੇਕ ਰੱਖਦੇ ਆ। ਜੇ ਕਾਨੂੰਨ ਪੰਥ ਨੂੰ ਆਪਣੀ ਮੁੱਠੀ 'ਚ ਨਾ ਲੈ ਸਕਿਆ ਤੇ ਪੰਥ ਇਸ ਮਸਲੇ ਨੂੰ ਆਪਣੇ ਤੌਰ ਤੇ ਜਿਹੜਾ ਉਹ ਲਏਗਾ। ਫਿਰ ਨਹੀਂ ਕਹਿਣਾ ਵੀ ਉਹ ਦਿੱਲੀ ਇੱਦਾਂ ਕਾਂਡ ਹੋ ਗਿਆ ਸੀ, ਫਲਾਨੀ ਜਗ੍ਹਾ ਇੱਦਾਂ ਕਾਂਡ ਹੋ ਗਿਆ ਸੀ। Beadbi ਵਾਲਾ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਏਗਾ। ਤੇ ਅੱਜ ਪਿੰਡ ਦੀ ਹਾਜ਼ਰੀ ਦੇ ਵਿੱਚ ਬਹੁਤ ਸਾਰੀਆਂ ਮੇਰੀਆਂ ਭੈਣਾਂ ਵੀ ਇੱਥੇ ਹਾਜ਼ਰ ਨੇ, ਪਿੰਡ ਦੇ ਭਗਵੰਤੇ ਸੱਜਣ ਹਾਜ਼ਰ ਨੇ। ਇੱਥੇ ਅਸੀਂ ਪੰਜ ਸਿੰਘਾਂ ਦੀ ਆਪਣੀ ਡਿਊਟੀ ਲਾਵਾਂਗੇ। ਸਾਡੇ ਪੰਜ ਨਿਹੰਗ ਸਿੰਘ ਜਿਹੜੇ ਆ ਇੱਥੇ ਨਿਗਰਾਨ ਕਰਨਗੇ ਤੇ ਨਾਲ ਪਿੰਡ ਦੇ ਜਿਹੜੇ ਨੌਜਵਾਨ ਆ, ਅੰਮ੍ਰਿਤਧਾਰੀ ਨੌਜਵਾਨ ਆ ਜਾਂ ਹੋਰ ਸਿਆਣੇ ਆਗੂ ਨੇ, ਉਹ ਮਤਲਬ ਇੱਥੇ ਜਿਹੜੀ ਆ ਪ੍ਰਬੰਧਕ ਦੇ ਸਿਸਟਮ ਨੂੰ ਦੇਖਣਗੇ ਤੇ ਪੰਜ ਬੰਦੇ ਜਿਹੜੇ ਆ ਨਿਹੰਗ ਸਿੰਘ ਓਨਾ ਚਿਰ ਰਹਿਣਗੇ ਜਿੰਨਾ ਚਿਰ ਮਸਲਾ ਜਿਹੜਾ ਕੋਈ ਹੱਲ ਨਹੀਂ ਹੁੰਦਾ। ਤਾਂ ਜੇ ਪਿੰਡ ਵਾਲੇ ਨਿਆਂ ਨਾ ਦੇਣਗੇ ਤਾਂ ਫਿਰ ਨਹੀਂ ਇਹ ਕਹਿਣਾ ਵੀ ਕੱਲ੍ਹ ਨੂੰ ਪੰਥ ਨੇ ਜੀ ਉਹ ਸਾਡਾ ਗੁਰਦੁਆਰਾ ਸੀਗਾ ਇੱਦਾਂ ਹੋ ਗਿਆ ਆ, ਫਿਰ ਪੰਥ ਤੋਂ ਆਪਣੇ ਤੌਰ ਤੇ ਜਿਹੜਾ ਉਹ ਫੈਸਲਾ ਲਊਗਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।